ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੇਰੇ ਪਿਤਾ ਨੇ ਦੌਲਤ ਦੇ ਲਾਲਚ ਵਿੱਚ 16 ਸਾਲ ਦੇ ਲੜਕੇ ਨਾਲ ਮੇਰਾ ਰਿਸ਼ਤਾ ਤੈਅ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਵਿਆਹ ਤੋਂ ਬਾਅਦ ਮੈਂ ਸਾਰੀ ਜਾਇਦਾਦ ਆਪਣੇ ਨਾਮ ਕਰਵਾ ਲਵਾਂ ਤੇ ਤਲਾਕ ਲੈ ਲਵਾਂ। ਮੈਂ ਵੀ ਲਾਲਚ ਵਿੱਚ ਆ ਕੇ ਰਾਜੀ ਹੋ ਗਈ ਤੇ ਮੈਂ ਆਪਣਾ ਵਿਆਹ ਪਿਤਾ ਦੇ ਦੋਸਤ ਦੇ ਮੁੰਡੇ ਨਾਲ ਕਰਵਾ ਲਿਆ। ਵਿਆਹ ਦੀ ਰਾਤ ਜਦੋਂ ਉਹ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਅਲੱਗ ਸੌਣ ਲਈ ਕਿਹਾ, ਕਿਉਂਕਿ ਮੇਰੀ ਨਜ਼ਰ ਵਿੱਚ ਉਹ ਸਿਰਫ ਇੱਕ ਬੱਚਾ ਸੀ। ਪਰ ਜਿਸ ਨੂੰ ਮੈਂ ਬੱਚਾ ਸਮਝਦੀ ਸੀ, ਉਹ ਸਾਰੀ ਰਾਤ ਮੇਰੇ ਨਾਲ। ਪਵਨ ਮੇਰੇ ਪਿਤਾ ਦੇ ਦੋਸਤ ਦਾ ਮੁੰਡਾ ਸੀ, ਜਿਸ ਦੀ ਉਮਰ ਉਸ ਸਮੇਂ 12 ਸਾਲ ਦੀ ਸੀ ਜਦੋਂ ਉਹ ਸਾਡੇ ਘਰ ਰਹਿਣ ਆਇਆ ਸੀ। ਪਵਨ ਦੇ ਮਾਤਾ-ਪਿਤਾ ਦੀ ਅਚਾਨਕ ਮੌਤ ਤੋਂ ਬਾਅਦ ਮੇਰੇ ਪਿਤਾ ਉਸ ਨੂੰ ਪਿੰਡ ਤੋਂ ਸ਼ਹਿਰ ਹਮੇਸ਼ਾ ਲਈ ਆਪਣੇ ਘਰ ਲੈ ਆਏ। ਪਵਨ ਦਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਉਸ ਨੂੰ ਨਾਲ ਲੈ ਕੇ ਆਉਣ ਤੋਂ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਸੀ। ਪਵਨ ਦੇ ਪਿਤਾ ਤੇ ਮੇਰੇ ਪਿਤਾ ਵਿਚਕਾਰ ਬਹੁਤ ਪਿਆਰ ਸੀ। ਦੋਵੇਂ ਇੱਕ ਦੂਜੇ ਨਾਲ ਅਸਲੀ ਭਰਾਵਾਂ ਵਾਂਗ ਰਹਿੰਦੇ ਸੀ। ਮੈਂ ਉਸ ਸਮੇਂ 17 ਸਾਲ ਦੀ ਸੀ ਜਦੋਂ ਪਵਨ ਸਾਡੇ ਘਰ ਆਇਆ। ਉਹ ਰੋ ਰਿਹਾ ਸੀ। ਉਸ ਨੂੰ ਮਾਂ-ਬਾਪ ਦੇ ਵਿਛੋੜੇ ਦਾ ਬਹੁਤ ਦੁੱਖ ਸੀ। ਉਹ ਆਪਣੇ ਮਾਂ-ਬਾਪ ਨੂੰ ਗੁਆ ਚੁੱਕਾ ਸੀ। ਮੈਂ ਉਸ ਨੂੰ ਛੋਟਾ ਭਰਾ ਸਮਝਦੀ ਸੀ, ਇਸ ਲਈ ਉਸ ਦੇ ਦੁੱਖ ਦੇ ਮੌਕੇ ਤੇ ਮੈਂ ਉਸ ਨੂੰ ਗਲੇ ਲਗਾ ਕੇ ਦਿਲਾਸਾ ਦਿੰਦੀ ਸੀ। ਉਸ ਦੇ ਹੰਝੂ ਪੂੰਝਦੀ ਸੀ। ਉਸ ਨੂੰ ਕਹਿੰਦੀ ਕਿ ਤੁਸੀਂ ਮੇਰੀ ਮਾਂ ਨੂੰ ਆਪਣੀ ਮਾਂ ਸਮਝੋ। ਮੇਰੀ ਮਾਂ ਵੀ ਉਸ ਨੂੰ ਬਹੁਤ ਪਿਆਰ ਕਰਦੀ ਸੀ। ਪਰ ਉਹ ਹੌਲੀ-ਹੌਲੀ ਮੇਰੇ ਨਾਲ ਬਹੁਤ ਜੁੜ ਗਿਆ। ਉਹ ਮੇਰੇ ਨਾਲ ਆਪਣੇ ਮਾਤਾ-ਪਿਤਾ ਬਾਰੇ ਘੰਟਿਆਂ ਬੱਧੀ ਗੱਲਾਂ ਕਰਦਾ ਸੀ। ਪਵਨ ਦੇ ਪਿਤਾ ਨੇ ਸਾਰੀ ਜਾਇਦਾਦ ਉਸ ਦੇ ਨਾਮ ਕਰ ਦਿੱਤੀ ਸੀ, ਇਸ ਲਈ ਜ਼ਮੀਨ ਦੇ ਪੈਸੇ ਉਸ ਕੋਲ ਆਉਂਦੇ ਰਹਿੰਦੇ ਸੀ ਤੇ ਇਹ ਪੈਸੇ ਇੰਨੇ ਜ਼ਿਆਦਾ ਸੀ ਕਿ ਉਸ ਦੇ ਨਾਲ ਸਾਡੇ ਖਰਚੇ ਵੀ ਪੂਰੇ ਹੋਣ ਲੱਗੇ। ਮੇਰੇ ਪਿਤਾ ਦਾ ਕਾਰੋਬਾਰ ਬਹੁਤ ਛੋਟਾ ਸੀ। ਅਸੀਂ ਮੁਸ਼ਕਲ ਨਾਲ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੇ ਸੀ, ਪਰ ਹੁਣ ਸਾਡੇ ਘਰ ਵਿੱਚ ਹਰ ਐਸ਼ੋ ਆਰਾਮ ਦਾ ਸਮਾਨ ਆਉਣ ਲੱਗਾ। ਪਵਨ ਸ਼ਾਮ ਨੂੰ ਮੈਨੂੰ ਖੇਡਣ ਲਈ ਕਹਿੰਦਾ ਤਾਂ ਮੈਂ ਵੀ ਉਸ ਦਾ ਮਨ ਬਹਿਲਾਉਣ ਲਈ ਉਸ ਨਾਲ ਖੇਡਣ ਲੱਗ ਪੈਂਦੀ। ਉਹ ਪੜ੍ਹਾਈ ਵੀ ਮੇਰੇ ਨਾਲ ਹੀ ਕਰਨ ਲੱਗ ਪਿਆ ਸੀ। ਮੈਂ ਵੀ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਮੈਂ ਸੋਚਿਆ ਮੈਨੂੰ ਛੋਟਾ ਭਰਾ ਮਿਲ ਗਿਆ, ਪਰ ਮੈਂ ਭੁੱਲ ਗਈ ਸੀ ਕਿ ਭਰਾ ਕਹਿਣ ਨਾਲ ਕੋਈ ਨਹੀਂ ਬਣਦਾ। ਉਸ ਸਮੇਂ ਮੈਂ ਬੀਏ ਦੇ ਪਹਿਲੇ ਸਾਲ ਵਿੱਚ ਸੀ। ਕਦੇ-ਕਦਾਈਂ ਕਾਲਜ ਜਾਂਦੀ ਸੀ। ਮੈਂ ਜ਼ਿਆਦਾਤਰ ਘਰ ਵਿੱਚ ਹੀ ਪੜ੍ਹਦੀ ਸੀ। ਮੇਰੀ ਮਾਂ ਨੇ ਖਾਣਾ ਬਣਾਉਣ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੋਈ ਸੀ, ਇਸ ਲਈ ਪਵਨ ਸਕੂਲ ਤੋਂ ਵਾਪਸ ਆਉਂਦੇ ਹੀ ਸਿੱਧਾ ਰਸੋਈ ਵਿੱਚ ਆ ਜਾਂਦਾ। ਜਦੋਂ ਮੈਂ ਉਸ ਲਈ ਖਾਣਾ ਬਣਾਉਂਦੀ ਤਾਂ ਉਹ ਆਉਂਦੇ ਹੀ ਮੇਰੇ ਗਲੇ 'ਚ ਬਾਹਾਂ ਪਾ ਕੇ ਕਹਿੰਦਾ, ਰਾਧਿਕਾ ਜੀ, ਤੁਸੀਂ ਅੱਜ ਮੇਰੇ ਲਈ ਕੀ ਬਣਾਇਆ ਹੈ? ਮੈਂ ਉਸ ਨੂੰ ਕਿਹਾ, ਪਹਿਲਾਂ ਆਪਣੇ ਕਮਰੇ ਵਿੱਚ ਜਾ, ਨਹਾ ਕੇ ਫਰੈਸ਼ ਹੋ ਜਾ, ਤੁਸੀਂ ਤਾਂ ਸਿੱਧੇ ਰਸੋਈ ਵਿੱਚ ਆ ਜਾਂਦੇ ਹੋ। ਮੇਰੀਆਂ ਗੱਲਾਂ ਸੁਣ ਉਹ ਮੇਰੇ ਵੱਲ ਬਹੁਤ ਧਿਆਨ ਨਾਲ ਦੇਖਦਾ ਤੇ ਕਹਿੰਦਾ, ਮੈਂ ਸਕੂਲੋਂ ਵਾਪਸ ਆਉਂਦੇ ਹੀ ਤੁਹਾਨੂੰ ਦੇਖਣਾ ਚਾਹੁੰਦਾ ਹਾਂ। ਮੈਂ ਜਿੰਨਾ ਸਮਾਂ ਸਕੂਲ ਵਿੱਚ ਰਹਿੰਦਾ ਹਾਂ, ਮੇਰਾ ਦਿਲ ਤੁਹਾਨੂੰ ਦੇਖਣ ਲਈ ਬੇਚੈਨ ਰਹਿੰਦਾ ਹੈ। ਬਸ ਮੈਨੂੰ ਪਤਾ ਹੈ ਕਿ ਮੈਂ ਤੇਰੇ ਬਿਨਾਂ ਸਕੂਲ ਦਾ ਸਮਾਂ ਕਿੰਜ ਗੁਜ਼ਾਰਦਾ ਹਾਂ। ਮੈਂ ਸੋਚਿਆ, ਸ਼ਾਇਦ ਇਸੇ ਲਈ ਉਹ ਮੈਨੂੰ ਪਿਆਰ ਕਰਦਾ ਹੈ, ਕਿਉਂਕਿ ਮੈਂ ਉਸਦੇ ਹਰ ਗਮ ਵਿੱਚ ਉਸਦੇ ਹੰਝੂ ਪੂੰਝੇ ਸੀ। ਉਸ ਨੂੰ 3 ਸਾਲ ਹੋ ਗਏ ਸਨ ਸਾਡੇ ਘਰ ਰਹਿੰਦਿਆਂ। ਹੁਣ ਉਹ 10ਵੀਂ ਕਲਾਸ ਵਿੱਚ ਹੋ ਗਿਆ ਸੀ। ਸ਼ਾਇਦ ਉਸ ਨੂੰ ਮੇਰੀ ਆਦਤ ਪੈ ਗਈ ਸੀ। ਸੱਚ ਤਾਂ ਇਹ ਸੀ ਕਿ ਮੇਰਾ ਵੀ ਦਿਲ ਉਸਦੇ ਬਿਨਾਂ ਨਹੀਂ ਲੱਗਦਾ ਸੀ, ਪਰ ਮੈਂ ਉਸ ਨੂੰ ਆਪਣੇ ਛੋਟੇ ਭਰਾ ਵਾਂਗ ਹੀ ਸਮਝਦੀ ਸੀ। ਪਰ ਮੈਨੂੰ ਉਸਦੇ ਪਿਆਰ ਦੀ ਤੀਬਰਤਾ ਦਾ ਉਦੋਂ ਅਹਿਸਾਸ ਹੋਇਆ ਜਦੋਂ ਮੇਰੀ ਮਾਂ ਦੀ ਦੋਸਤ ਦਾ ਲੜਕਾ ਸਾਡੇ ਘਰ ਕੁਝ ਦਿਨ ਰਹਿਣ ਲਈ ਆਇਆ। ਉਹ ਆਪਣੀ ਨੌਕਰੀ ਦੇ ਸਿਲਸਿਲੇ ਵਿੱਚ ਦਿੱਲੀ ਆਇਆ ਹੋਇਆ ਸੀ ਤੇ ਮੇਰੀ ਮਾਂ ਨੇ ਉਸ ਨੂੰ ਸਾਡੇ ਘਰ ਰਹਿਣ ਲਈ ਕਿਹਾ ਸੀ, ਜਦੋਂ ਤੱਕ ਉਸ ਨੂੰ ਉਸ ਦੀ ਪਸੰਦ ਦਾ ਕਮਰਾ ਨਹੀਂ ਮਿਲਦਾ। ਮੰਮੀ ਦੀ ਸਹੇਲੀ ਘਰ ਵਿੱਚ ਮੇਰਾ ਬਚਪਨ ਤੋਂ ਹੀ ਆਉਣਾ ਜਾਣਾ ਸੀ ਤੇ ਮੰਮੀ ਦੀ ਸਹੇਲੀ ਦਾ ਬੇਟਾ ਮੋਹਿਤ ਵੀ ਸਾਡੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਬਚਪਨ ਤੋਂ ਹੀ ਸਾਡੀ ਦੋਵਾਂ ਦੀ ਬਹੁਤ ਵਧੀਆ ਦੋਸਤੀ ਸੀ। ਮੇਰੀ ਮਾਂ ਤੇ ਉਸਦੀ ਸਹੇਲੀ ਨੇ ਬਚਪਨ ਤੋਂ ਹੀ ਸਾਡੇ ਰਿਸ਼ਤੇ ਦੀ ਗੱਲ ਤੈਅ ਕੀਤੀ ਹੋਈ ਸੀ। ਇਸ ਗੱਲ ਦਾ ਪਤਾ ਮੈਨੂੰ ਤੇ ਮੋਹਿਤ ਨੂੰ ਵੀ ਸੀ। ਇਸ ਲਈ ਇੱਕ ਦੂਜੇ ਲਈ ਅਸੀਂ ਇੱਕੋ ਜਿਹੀਆਂ ਭਾਵਨਾਵਾਂ ਰੱਖਦੇ ਸੀ। ਜਦੋਂ ਉਸ ਨੂੰ ਨੌਕਰੀ ਮਿਲੀ ਤਾਂ ਬਹੁਤ ਖੁਸ਼ ਸੀ। ਕਹਿਣ ਲੱਗਾ, ਆਂਟੀ ਜੀ, ਮੈਨੂੰ ਇੱਕ ਛੋਟਾ ਜਿਹਾ ਫਲੈਟ ਮਿਲ ਗਿਆ ਹੈ। ਹੁਣ ਮੈਂ ਆਪਣੇ ਫਲੈਟ ਵਿੱਚ ਸ਼ਿਫਟ ਹੋ ਜਾਵਾਂਗਾ। ਜਿਸ ਦਿਨ ਉਸ ਨੂੰ ਨੌਕਰੀ ਮਿਲੀ, ਉਸ ਦੀ ਮਾਂ ਤੇ ਭੈਣ ਦੂਜੇ ਸ਼ਹਿਰ ਤੋਂ ਵੀ ਆਈਆਂ ਸੀ। ਉਹ ਮਠਿਆਈ ਦਾ ਡੱਬਾ ਲੈ ਕੇ ਆਈਆਂ ਸੀ। ਮੈਂ ਉਹਨਾਂ ਲਈ ਰਸੋਈ ਵਿੱਚ ਚਾਹ ਦਾ ਪ੍ਰਬੰਧ ਕਰ ਰਹੀ ਸੀ। ਪਵਨ ਵੀ ਰਸੋਈ ਵਿੱਚ ਖੜ੍ਹਾ ਮੇਰੀ ਮਦਦ ਕਰ ਰਿਹਾ ਸੀ। ਉਹ ਪਕੌੜੇ ਬਣਾਉਣ ਲਈ ਆਲੂ ਕੱਟ ਰਿਹਾ ਸੀ। ਬਾਕੀ ਸਾਰਾ ਕੁਝ ਮੈਂ ਤਿਆਰ ਕਰ ਲਿਆ ਸੀ। ਅੱਜ ਮੈਂ ਮੋਹਿਤ ਦੀ ਪਸੰਦ ਦਾ ਸਭ ਕੁਝ ਤਿਆਰ ਕੀਤਾ ਸੀ। ਮੈਂ ਪਵਨ ਨਾਲ ਗੱਲ ਕਰ ਰਹੀ ਸੀ ਜਦੋਂ ਮੋਹਿਤ ਮਠਿਆਈ ਲੈ ਕੇ ਰਸੋਈ ਵਿੱਚ ਆਇਆ। ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਸ਼ਰਮ ਨਾਲ ਆਪਣੇ ਆਪ ਨੀਵੀਆਂ ਹੋ ਜਾਂਦੀਆਂ ਸੀ। ਮੇਰਾ ਚਿਹਰਾ ਗੁਲਾਬੀ ਹੋਣ ਲੱਗਾ। ਉਸ ਨੇ ਮਠਿਆਈ ਦਾ ਡੱਬਾ ਮੇਰੇ ਸਾਹਮਣੇ ਕੀਤਾ ਤੇ ਕਿਹਾ, ਤੁਸੀਂ ਮੈਨੂੰ ਵਧਾਈ ਨਹੀਂ ਦਿੱਤੀ। ਜਦੋਂ ਮੈਂ ਡੱਬੇ ਵਿੱਚੋਂ ਮਠਿਆਈ ਚੁੱਕਣ ਲੱਗੀ ਤਾਂ ਮੋਹਿਤ ਨੇ ਉਸ ਨੂੰ ਪਿੱਛੇ ਕਰ ਲਿਆ। ਫਿਰ ਬਰਫ਼ੀ ਚੁੱਕੀ ਤੇ ਮੇਰੇ ਮੂੰਹ ਦੇ ਕੋਲ ਕਰ ਦਿੱਤੀ ਤੇ ਬੋਲਿਆ, ਮੇਰੇ ਹੱਥੋਂ ਖਾਓ, ਮੈਨੂੰ ਚੰਗਾ ਲੱਗੇਗਾ। ਵੈਸੇ ਵੀ ਅੱਜ ਮੰਮੀ ਤੁਹਾਡੀ ਮਾਂ ਨਾਲ ਬਹੁਤ ਖਾਸ ਗੱਲ ਕਰਨ ਆਈ ਹੈ। ਮੈਂ ਉਸਦੇ ਹੱਥੋਂ ਬਰਫ਼ੀ ਲੈ ਕੇ ਖਾ ਲਈ ਤੇ ਫਿਰ ਕੱਪ ਵਿੱਚ ਚਾਹ ਪਾਉਣ ਲੱਗੀ। ਪਰ ਮੈਨੂੰ ਨਹੀਂ ਪਤਾ ਸੀ ਕਿ ਪਵਨ ਨੂੰ ਮੋਹਿਤ ਦੀਆਂ ਗੱਲਾਂ ਤੇ ਇਹ ਵਿਵਹਾਰ ਬੁਰਾ ਲੱਗੇਗਾ। ਮੋਹਿਤ ਮੇਰੇ ਬਿਲਕੁਲ ਨੇੜੇ ਖੜ੍ਹਾ ਮੈਨੂੰ ਦੇਖ ਰਿਹਾ ਸੀ। ਉਸ ਨੇ ਕਿਹਾ, ਰਾਧਿਕਾ, ਕੀ ਤੁਸੀਂ ਮੈਨੂੰ ਨਹੀਂ ਪੁੱਛੋਗੇ ਕਿ ਮੰਮੀ ਕਿਸ ਖਾਸ ਕੰਮ ਲਈ ਆਈ ਹੈ? ਮੈਨੂੰ ਪਤਾ ਸੀ ਕਿ ਮੋਹਿਤ ਸਿਰਫ ਨੌਕਰੀ ਦੀ ਉਡੀਕ ਕਰ ਰਿਹਾ ਸੀ।
ਯਕੀਨਨ ਹੁਣ ਵਿਆਹ ਦੀ ਗੱਲ ਹੋਵੇਗੀ, ਪਰ ਮੈਂ ਅਣਜਾਣ ਬਣ ਗਈ ਸੀ। ਮੈਂ ਪੁੱਛਿਆ ਕਿ ਉਹ ਕਿਸ ਖਾਸ ਕੰਮ ਲਈ ਆਈ ਹੈ। ਮੋਹਿਤ ਮੁਸਕਰਾ ਕੇ ਕਹਿਣ ਲੱਗਾ, ਤੈਨੂੰ ਸਦਾ ਲਈ ਮੇਰਾ ਬਣਾਉਣ ਲਈ। ਜਦੋਂ ਮੋਹਿਤ ਗੱਲਾਂ ਕਰ ਰਿਹਾ ਸੀ ਤਾਂ ਪਵਨ ਦੇ ਚੀਕਣ ਦੀ ਆਵਾਜ਼ ਤੇ ਅਸੀਂ ਦੋਵੇਂ ਹੋਸ਼ ਵਿੱਚ ਆ ਗਏ। ਆਲੂ ਕੱਟਦੇ ਸਮੇਂ ਪਵਨ ਦੀ ਉਂਗਲ ਕੱਟ ਗਈ ਸੀ। ਹੁਣ ਖੂਨ ਵਹਿ ਰਿਹਾ ਸੀ। ਉਸਨੇ ਆਪਣੇ ਹੱਥ ਫੜ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੈਂ ਤੇ ਮੋਹਿਤ ਉਸ ਦੇ ਨੇੜੇ ਗਏ। ਮੈਂ ਉਸ ਦਾ ਹੱਥ ਫੜ ਲਿਆ। ਕੱਟ ਬਹੁਤ ਡੂੰਘਾ ਸੀ। ਉਸ ਦੇ ਹੱਥ ਵਿੱਚੋਂ ਬਹੁਤ ਖੂਨ ਵਹਿ ਰਿਹਾ ਸੀ। ਅੱਖਾਂ ਵਿੱਚ ਵੀ ਹੰਝੂ ਵਹਿ ਰਹੇ ਸੀ। ਮੋਹਿਤ ਨੇ ਪਵਨ ਦਾ ਹੱਥ ਮੇਰੇ ਹੱਥੋਂ ਫੜ ਲਿਆ। ਉਫ਼, ਇਸ ਦਾ ਹੱਥ ਕਾਫੀ ਕੱਟ ਗਿਆ ਹੈ। ਤੂੰ ਵੀ ਨਾ ਰਾਧਿਕਾ, ਕੀ ਲੋੜ ਸੀ ਬੱਚੇ ਤੋਂ ਇਹ ਕੰਮ ਕਰਵਾਉਣ ਦੀ। ਜਾਵੋ, ਜਾ ਕੇ ਪੱਟੀ ਲੈ ਕੇ ਆਵੋ। ਪਵਨ ਦੇ ਕੱਟੇ ਹੋਏ ਹੱਥ ਨੂੰ ਦੇਖ ਕੇ ਮੋਹਿਤ ਵੀ ਉਦਾਸ ਹੋ ਰਿਹਾ ਸੀ। ਪਵਨ ਮੂੰਹ ਬੰਦ ਕਰਕੇ ਆਪਣਾ ਦਰਦ ਸਹਿ ਰਿਹਾ ਸੀ। ਮੈਂ ਉਸ ਦਾ ਹੱਥ ਦੇਖ ਕੇ ਹੀ ਡਰ ਗਈ ਸੀ। ਇਸ ਲਈ ਜਲਦੀ ਨਾਲ ਰਸੋਈ ਵਿੱਚੋਂ ਨਿਕਲ ਕੇ ਮਾਂ ਦੇ ਕਮਰੇ ਵਿੱਚ ਗਈ ਤੇ ਪੱਟੀ ਲੈ ਆਈ। ਮੇਰੀ ਮਾਂ ਤੇ ਮੋਹਿਤ ਦੀ ਮਾਂ ਦੋਵੇਂ ਪਵਨ ਲਈ ਚਿੰਤਾ ਕਰਨ ਲੱਗੀਆਂ। ਉਹ ਰੋ ਰਿਹਾ ਸੀ। ਮੈਂ ਕਿਹਾ, ਕੀ ਦਰਦ ਹੋ ਰਿਹਾ ਹੈ? ਉਸ ਨੂੰ ਇਸ ਤਰ੍ਹਾਂ ਰੋਂਦੇ ਦੇਖ ਮੇਰੀਆਂ ਅੱਖਾਂ ਨਮ ਹੋ ਗਈਆਂ ਸਨ। ਮੈਨੂੰ ਇੰਨਾ ਪਰੇਸ਼ਾਨ ਦੇਖ ਕੇ ਉਸਨੇ ਕਿਹਾ, ਹਾਂ, ਇੰਨਾ ਦਰਦ ਹੋ ਰਿਹਾ ਹੈ ਕਿ ਮੈਂ ਸਹਿ ਨਹੀਂ ਸਕਦਾ। ਪਤਾ ਨਹੀਂ ਉਸਦੇ ਬੋਲਾਂ ਵਿੱਚ ਕੀ ਸੀ ਜਿਸ ਨੇ ਮੈਨੂੰ ਕੁਝ ਪਲ ਚੁੱਪ ਕਰਵਾ ਦਿੱਤਾ ਸੀ। ਸਾਰੇ ਪਵਨ ਵਿੱਚ ਰੁੱਝੇ ਹੋਏ ਸੀ। ਨਾ ਤਾਂ ਕਿਸੇ ਨੇ ਠੀਕ ਤਰ੍ਹਾਂ ਕੁਝ ਖਾਧਾ ਤੇ ਨਾ ਹੀ ਮੇਰੀ ਹੋਣ ਵਾਲੀ ਸੱਸ ਨੇ ਕੋਈ ਗੱਲ ਕੀਤੀ ਸੀ। ਮੋਹਿਤ ਦੀ ਮਾਂ ਜਾਣ ਤੋਂ ਪਹਿਲਾਂ ਕਹਿਣ ਲੱਗੀ ਕਿ ਮੈਂ ਬਹੁਤ ਖਾਸ ਕੰਮ ਲਈ ਆਈ ਸੀ, ਪਰ ਪਵਨ ਦੇ ਦਰਦ ਨੇ ਸਾਰੇ ਹੋਸ਼ ਭੁਲਾ ਦਿੱਤੇ ਸੀ। ਪਰ ਅਗਲੀ ਵਾਰ ਮੈਂ ਰਾਧਿਕਾ ਨੂੰ ਮੋਹਿਤ ਦੇ ਨਾਮ ਦੀ ਅੰਗੂਠੀ ਪਾਉਣ ਲਈ ਸਾਰੀਆਂ ਰਸਮਾਂ ਨਾਲ ਆਵਾਂਗੀ। ਉਸ ਸਮੇਂ ਮੈਂ ਇਸ ਗੱਲ ਤੋਂ ਖੁਸ਼ ਨਹੀਂ ਹੋਈ ਸੀ, ਕਿਉਂਕਿ ਮੇਰਾ ਸਾਰਾ ਧਿਆਨ ਪਵਨ ਦੇ ਕੱਟੇ ਹੋਏ ਹੱਥ ਤੇ ਸੀ। ਮੋਹਿਤ ਦੀ ਮਾਂ ਜਾ ਚੁੱਕੀ ਸੀ। ਜਦੋਂ ਪਿਤਾ ਘਰ ਆਏ ਤਾਂ ਉਹ ਤੁਰੰਤ ਪਵਨ ਨੂੰ ਡਾਕਟਰ ਕੋਲ ਲੈ ਗਏ। ਪਵਨ ਨੇ ਮੇਰੇ ਹੱਥੋਂ ਰਾਤ ਦਾ ਖਾਣਾ ਖਾਧਾ ਸੀ। ਪਤਾ ਨਹੀਂ ਕਿਉਂ ਉਸ ਦੀਆਂ ਨਜ਼ਰਾਂ ਮੇਰੇ ਤੇ ਟਿਕੀਆਂ ਹੋਈਆਂ ਸਨ। ਉਹ ਸਿਰਫ ਮੇਰੇ ਵੱਲ ਦੇਖ ਰਿਹਾ ਸੀ। ਪਹਿਲੀ ਵਾਰ ਪਤਾ ਨਹੀਂ ਕਿਉਂ ਮੈਨੂੰ ਉਸ ਦੀਆਂ ਨਜ਼ਰਾਂ ਵਿੱਚ ਉਲਝਣ ਹੋਈ ਸੀ। ਪਹਿਲੀ ਵਾਰ ਮੈਨੂੰ ਮਹਿਸੂਸ ਹੋਇਆ ਕਿ ਉਹ ਮੇਰੇ ਤੋਂ ਆਪਣੀਆਂ ਨਜ਼ਰਾਂ ਹਟਾ ਲਵੇ। ਮੈਨੂੰ ਨਹੀਂ ਪਤਾ ਸੀ ਕਿ ਉਸ ਦੀਆਂ ਅੱਖਾਂ ਵਿੱਚ ਕੀ ਸੀ, ਪਰ ਮੈਂ ਉਲਝਣ ਦਾ ਸ਼ਿਕਾਰ ਹੋ ਰਹੀ ਸੀ ਤੇ ਇਸ ਤੋਂ ਬਾਅਦ ਇਹ ਰੁਝਾਨ ਸ਼ੁਰੂ ਹੋਇਆ। ਪਵਨ ਦੇ ਸ਼ਬਦ ਮੈਨੂੰ ਇੱਕ ਅਜੀਬ ਉਲਝਣ ਵਿੱਚ ਪਾ ਦਿੰਦੇ ਸਨ। ਉਹ ਮੈਨੂੰ ਕਹਿੰਦਾ, ਰਾਧਿਕਾ ਜੀ, ਦੁਆ ਕਰੋ ਕਿ ਮੈਂ ਜਲਦੀ ਵੱਡਾ ਹੋ ਜਾਵਾਂ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨੀ ਨਾਲ ਮੁਸਕਰਾਉਣ ਲੱਗੀ ਤੇ ਕਿਹਾ, ਤੂੰ ਵੱਡਾ ਹੋ ਕੇ ਕੀ ਕਰੇਂਗਾ? ਉਸਨੇ ਕਿਹਾ, ਆਪਣੇ ਘਰ ਦਾ ਸਾਰਾ ਕੰਮ ਸੰਭਾਲ ਲਵਾਂਗਾ, ਬਹੁਤ ਪੈਸਾ ਕਮਾਵਾਂਗਾ, ਮੋਹਿਤ ਭਰਾ ਤੋਂ ਵੀ ਵੱਧ। ਤੇ ਫਿਰ ਇਹ ਕਹਿ ਕੇ ਉਹ ਚੁੱਪ ਹੋ ਗਿਆ। ਮੈਂ ਕਿਹਾ, ਫਿਰ ਕੀ? ਮੈਂ ਤੁਹਾਨੂੰ ਫਿਰ ਕਦੇ ਦੱਸਾਂਗਾ। ਪਹਿਲਾਂ ਇਹ ਦੱਸੋ ਕਿ ਤੁਹਾਨੂੰ ਮੋਹਿਤ ਭਰਾ ਤੇ ਮੇਰੇ ਵਿੱਚੋਂ ਕੌਣ ਵਧੀਆ ਲੱਗਦਾ ਹੈ?
ਉਸ ਦੇ ਸਵਾਲ ਨੇ ਮੈਨੂੰ ਪਰੇਸ਼ਾਨੀ ਵਿੱਚ ਪਾ ਦਿੱਤਾ ਸੀ। ਮੈਂ ਪਵਨ ਨੂੰ ਕਿਹਾ, ਇਹ ਕਿਹੋ ਜਿਹਾ ਸਵਾਲ ਹੈ? ਤੁਸੀਂ ਮੇਰੇ ਲਈ ਛੋਟੇ ਭਰਾ ਵਾਂਗ ਹੋ ਤੇ ਮੋਹਿਤ ਮੇਰਾ ਮੰਗੇਤਰ ਹੈ। ਪਰ ਉਹ ਜਿੱਦ ਕਰ ਰਿਹਾ ਸੀ। ਉਸ ਨੇ ਕਿਹਾ, ਮੈਨੂੰ ਦੱਸੋ ਕਿ ਤੁਹਾਨੂੰ ਸਾਡੇ ਦੋਵਾਂ ਵਿੱਚੋਂ ਸਭ ਤੋਂ ਵੱਧ ਕੌਣ ਪਸੰਦ ਹੈ? ਮੈਂ ਉਸ ਦੇ ਸਾਹਮਣੇ ਮੋਹਿਤ ਦਾ ਨਾਮ ਨਹੀਂ ਲੈ ਸਕਦੀ ਸੀ, ਇਸ ਲਈ ਮੈਂ ਕਿਹਾ ਕਿ ਤੁਸੀਂ ਮੈਨੂੰ ਬਹੁਤ ਚੰਗੇ ਲੱਗਦੇ ਹੋ, ਮੋਹਿਤ ਤੋਂ ਵੀ ਜ਼ਿਆਦਾ। ਮੈਂ ਇਹ ਗੱਲ ਮਜ਼ਾਕ ਵਿੱਚ ਕਹੀ ਸੀ, ਜਿਵੇਂ ਕੋਈ ਵੱਡੀ ਭੈਣ ਛੋਟੇ ਭਰਾ ਨੂੰ ਕਹਿੰਦੀ ਹੈ। ਮੇਰੀ ਗੱਲ ਸੁਣ ਕੇ ਉਸ ਦਾ ਚਿਹਰਾ ਚਮਕ ਉੱਠਿਆ ਤੇ ਕਹਿਣ ਲੱਗਾ, ਮੈਨੂੰ ਪਤਾ ਸੀ, ਜਦੋਂ ਮੈਂ ਤੁਹਾਨੂੰ ਇੰਨਾ ਪਿਆਰ ਕਰਦਾ ਹਾਂ, ਇਹ ਕਿਵੇਂ ਸੰਭਵ ਹੈ ਕਿ ਤੁਹਾਨੂੰ ਮੇਰੇ ਨਾਲ ਪਿਆਰ ਨਾ ਹੋਵੇ? ਮੈਨੂੰ ਉਸ ਦੀ ਗੱਲ ਇੰਨੀ ਬੁਰੀ ਨਹੀਂ ਲੱਗੀ ਸੀ, ਜਿੰਨਾ ਉਸ ਦੀਆਂ ਅੱਖਾਂ ਦੀ ਚਮਕ ਨੇ ਸੋਚਣ ਲਈ ਮਜਬੂਰ ਕੀਤਾ। ਮੈਂ ਉਸ ਨੂੰ ਹਮੇਸ਼ਾ ਇੱਕ ਛੋਟਾ ਬੱਚਾ ਸਮਝਦੀ ਸੀ, ਇਸ ਲਈ ਮੈਂ ਉਸ ਦੇ ਬਾਰੇ ਅਜਿਹਾ ਸੋਚ ਵੀ ਨਹੀਂ ਸਕਦੀ ਸੀ। ਪਵਨ 10ਵੀਂ ਕਲਾਸ ਬਹੁਤ ਚੰਗੇ ਨੰਬਰਾਂ ਨਾਲ ਪਾਸ ਹੋਇਆ ਸੀ। ਮੋਹਿਤ ਦੀ ਮਾਂ ਇਸ ਵਾਰ ਮੇਰੇ ਲਈ ਮੰਗਣੀ ਦਾ ਸਾਰਾ ਸਮਾਨ ਲੈ ਕੇ ਆਈ ਸੀ। ਸਾਡੇ ਘਰ ਇੱਕ ਛੋਟੀ ਜਿਹੀ ਪਾਰਟੀ ਰੱਖੀ ਗਈ ਸੀ। ਮੇਰੀਆਂ ਸਹੇਲੀਆਂ ਨੇ ਮੈਨੂੰ ਬਹੁਤ ਵਧੀਆ ਢੰਗ ਨਾਲ ਤਿਆਰ ਕੀਤਾ ਸੀ, ਪਰ ਪਤਾ ਨਹੀਂ ਕਿਉਂ ਪਵਨ ਚੁੱਪ ਸੀ। ਮੈਂ ਤਿਆਰ ਹੋ ਕੇ ਮੋਹਿਤ ਦੇ ਨਾਲ ਬੈਠ ਗਈ। ਫਿਰ ਪਵਨ ਕੁਝ ਦੇਰ ਮੇਰੇ ਵੱਲ ਦੇਖਦਾ ਰਿਹਾ। ਮੇਰੀ ਨਜ਼ਰ ਵੀ ਵਾਰ-ਵਾਰ ਉਸ 'ਤੇ ਜਾ ਰਹੀ ਸੀ। ਉਸ ਦੀਆਂ ਅੱਖਾਂ ਪਤਾ ਨਹੀਂ ਕਿਉਂ ਲਾਲ ਹੋ ਗਈਆਂ ਤੇ ਜਦੋਂ ਮੋਹਿਤ ਨੇ ਮੈਨੂੰ ਅੰਗੂਠੀ ਪਾਉਣ ਲਈ ਮੇਰਾ ਹੱਥ ਫੜਿਆ ਤਾਂ ਪਵਨ ਤੇਜ਼ੀ ਨਾਲ ਉੱਥੋਂ ਚਲਾ ਗਿਆ। ਮੈਨੂੰ ਪਤਾ ਸੀ ਕਿ ਉਹ ਮੈਨੂੰ ਜਾਂਦਾ ਦੇਖ ਕੇ ਉਦਾਸ ਸੀ। ਮੇਰੀ ਮੰਗਣੀ ਹੋ ਰਹੀ ਸੀ ਤੇ ਇੱਕ ਸਾਲ ਬਾਅਦ ਵਿਆਹ ਹੋਣ ਵਾਲਾ ਸੀ, ਇਸ ਲਈ ਪਵਨ ਉਦਾਸ ਹੋ ਰਿਹਾ ਸੀ। ਪਰ ਮੈਂ ਵੀ ਕੀ ਕਰ ਸਕਦੀ ਸੀ? ਇੱਕ ਨਾ ਇੱਕ ਦਿਨ ਮੇਰਾ ਵਿਆਹ ਤਾਂ ਹੋਣਾ ਹੀ ਸੀ। ਅੱਜ ਮੋਹਿਤ ਬਹੁਤ ਖੁਸ਼ ਸੀ। ਉਹ ਮੇਰੇ ਕੰਨ ਦੇ ਨੇੜੇ ਆ ਕੇ ਕਹਿਣ ਲੱਗਾ, ਕਿਉਂ ਨਾ ਮੰਗਣੀ ਦੀ ਥਾਂ ਵਿਆਹ ਕਰ ਲੈਂਦੇ ਹਾਂ। ਸੌਣ ਲੱਗੇ ਰਾਧਿਕਾ, ਮੈਨੂੰ ਅੱਜ ਨੀਂਦ ਨਹੀਂ ਆਉਣੀ ਹੈ। ਉਸ ਦੀਆਂ ਨਸ਼ੀਲੀਆਂ ਗੱਲਾਂ ਸੁਣ ਕੇ ਮੇਰੀਆਂ ਗੱਲ੍ਹਾਂ ਸ਼ਰਮ ਨਾਲ ਲਾਲ ਹੋ ਗਈਆਂ। ਮੇਰਾ ਚਿਹਰਾ ਆਪਣੇ ਆਪ ਹੀ ਸ਼ਰਮ ਨਾਲ ਝੁਕ ਗਿਆ। ਮੈਂ ਮੋਹਿਤ ਨੂੰ ਪਸੰਦ ਕੀਤਾ, ਪਰ ਉਸਦੇ ਪਿਆਰ ਦੇ ਪ੍ਰਗਟਾਵੇ ਨੇ ਮੇਰੇ ਅੰਦਰ ਹਲਚਲ ਪੈਦਾ ਕਰ ਦਿੱਤੀ ਸੀ। ਸਾਰੇ ਮਹਿਮਾਨ ਚਲੇ ਗਏ ਸਨ। ਜਦੋਂ ਮੋਹਿਤ ਦਾ ਪਰਿਵਾਰ ਜਾਣ ਲੱਗਾ ਤਾਂ ਮੋਹਿਤ ਦੀ ਭੈਣ ਨੇ ਮੈਨੂੰ ਇੱਕ ਵੱਖਰਾ ਗਿਫਟ ਪੈਕ ਦਿੱਤਾ। ਉਸਨੇ ਕਿਹਾ, ਮੋਹਿਤ ਭਰਾ ਤੁਹਾਡੇ ਲਈ ਪਾਗਲ ਹੋ ਗਏ ਹਨ, ਇਹ ਵੀ ਉਸਨੇ ਦਿੱਤਾ ਹੈ। ਤੁਹਾਡੇ ਲਈ ਸੋਨੇ ਦੀ ਚੇਨ ਹੈ, ਜਿਸ 'ਤੇ ਮੋਹਿਤ ਲਿਖਿਆ ਹੋਇਆ ਹੈ। ਉਸਨੇ ਕਿਹਾ ਕਿ ਇਸ ਨੂੰ ਹਰ ਸਮੇਂ ਪਹਿਨ ਕੇ ਰੱਖਣਾ। ਮੈਂ ਸ਼ਰਮਾ ਕੇ ਉਹ ਪੈਕਟ ਲੈ ਕੇ ਆਪਣੇ ਕਮਰੇ ਵਿੱਚ ਆ ਗਈ। ਉਹ ਲੋਕ ਚਲੇ ਗਏ ਸਨ। ਮੈਂ ਬਹੁਤ ਖੁਸ਼ ਸੀ। ਉਸ ਚੇਨ ਨੂੰ ਪਹਿਨ ਕੇ ਦੇਖ ਰਹੀ ਸੀ ਜਦੋਂ ਮੋਹਿਤ ਦਾ ਫੋਨ ਆਇਆ। ਮੈਂ ਮੁਸਕਰਾ ਕੇ ਉਸ ਦਾ ਕਾਲ ਚੱਕਿਆ ਸੀ। ਹੁਣ ਤਾਂ ਮੋਹਿਤ ਦੀਆਂ ਗੱਲਾਂ ਨਾਲ ਸ਼ਾਂਤੀ ਮਿਲਦੀ ਸੀ। ਉਹ ਆਪਣੀਆਂ ਗੱਲਾਂ ਦਾ ਜ਼ਿਕਰ ਮੇਰੇ ਕੋਲ ਕਰਨ ਲੱਗ ਪਿਆ ਸੀ। ਉਸ ਦੇ ਬੋਲ ਇੰਨੇ ਜਾਦੂ ਵਾਲੇ ਸੀ ਕਿ ਮੈਂ ਪਵਨ ਨੂੰ ਨਜ਼ਰਅੰਦਾਜ਼ ਕਰ ਦਿੱਤਾ ਸੀ। ਭਾਵੇਂ ਮੈਨੂੰ ਪਤਾ ਸੀ ਕਿ ਉਹ ਆਪਣੇ ਕਮਰੇ ਵਿੱਚ ਬੈਠਾ ਰੋ ਰਿਹਾ ਹੋਵੇਗਾ, ਪਰ ਇਸ ਸਮੇਂ ਮੈਨੂੰ ਮੋਹਿਤ ਦੀਆਂ ਗੱਲਾਂ ਵਿੱਚ ਜ਼ਿਆਦਾ ਦਿਲਚਸਪੀ ਸੀ।
ਮੋਹਿਤ ਨੇ ਕਿਹਾ ਕਿ ਮੈਂ ਸਬਰ ਨਹੀਂ ਕਰ ਸਕਦਾ। ਮੈਂ ਆਪਣੀ ਮਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਕੁਝ ਮਹੀਨਿਆਂ ਬਾਅਦ ਵਿਆਹ ਦੀ ਤਰੀਕ ਤੈਅ ਕਰ ਦਿਓ, ਨਹੀਂ ਤਾਂ ਮੈਂ ਰਾਧਿਕਾ ਨੂੰ ਕਿਤੇ ਲੈ ਜਾਵਾਂਗਾ। ਅਜੇ ਮੈਂ ਮੋਹਿਤ ਨਾਲ ਗੱਲ ਕਰ ਹੀ ਰਹੀ ਸੀ ਕਿ ਮੈਨੂੰ ਰੌਲਾ ਸੁਣਾਈ ਦਿੱਤਾ। ਮੈਂ ਤੁਰੰਤ ਫੋਨ ਬੰਦ ਕੀਤਾ ਤੇ ਕਮਰੇ ਵਿੱਚੋਂ ਬਾਹਰ ਆ ਗਈ। ਮੰਮੀ ਡੈਡੀ ਵੀ ਮੰਗਣੀ ਦੇ ਫੰਕਸ਼ਨ ਤੋਂ ਬਾਅਦ ਥੱਕੇ ਹੋਏ ਸਨ ਤੇ ਆਪਣੇ ਕਮਰੇ ਵਿੱਚ ਸੁੱਤੇ ਪਏ ਸੀ ਤੇ ਰੌਲਾ ਸੁਣ ਕੇ ਉਹ ਵੀ ਬਾਹਰ ਆ ਗਏ। ਮੇਰੇ ਪਿਤਾ ਜੀ ਨੇ ਪਵਨ ਦਾ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ, ਪਰ ਉਸਨੇ ਦਰਵਾਜ਼ਾ ਨਹੀਂ ਖੋਲ੍ਹਿਆ। ਸਗੋਂ ਉਹ ਚੀਕ ਚਿਹਾੜਾ ਪਾ ਕੇ ਆਪਣੇ ਕਮਰੇ ਦਾ ਸ਼ੀਸ਼ਾ ਤੋੜ ਰਿਹਾ ਸੀ ਤੇ ਕਹਿ ਰਿਹਾ ਸੀ, ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂਗਾ, ਕਿਉਂਕਿ ਤੁਸੀਂ ਮੇਰੀ ਰਾਧਿਕਾ ਜੀ ਨੂੰ ਮੇਰੇ ਤੋਂ ਵੱਖ ਕਰ ਦਿਓਗੇ। ਇਹ ਸੁਣ ਕੇ ਮੈਂ ਹੈਰਾਨ ਰਹਿ ਗਈ ਕਿ ਸ਼ਾਇਦ ਉਹ ਆਪਣੇ ਆਪ ਨੂੰ ਕੁਝ ਕਰ ਨਾ ਦੇਵੇ। ਮੈਂ ਦਰਵਾਜ਼ਾ ਖੜਕਾਇਆ ਤੇ ਉਸ ਨੂੰ ਦਰਵਾਜ਼ਾ ਖੋਲ੍ਹਣ ਲਈ ਆਪਣੀ ਸਹੁੰ ਦਿੱਤੀ, ਪਰ ਉਸਨੇ ਕਿਹਾ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਇਸ ਲਈ ਮੈਂ ਦਰਵਾਜ਼ਾ ਨਹੀਂ ਖੋਲ੍ਹਾਂਗਾ। ਜਦੋਂ ਮੈਂ ਮਰ ਗਿਆ ਤਾਂ ਤੁਸੀਂ ਸ਼ੌਂਕ ਨਾਲ ਵਿਆਹ ਕਰ ਲੈਣਾ। ਮੈਂ ਉਸਦੇ ਬੋਲ ਤੇ ਜਨੂੰਨ ਨੂੰ ਦੇਖ ਕੇ ਹੈਰਾਨ ਰਹਿ ਗਈ। ਮੰਮੀ ਤੇ ਪਿਤਾ ਜੀ ਵੀ ਹੈਰਾਨ ਤੇ ਚਿੰਤਤ ਖੜ੍ਹੇ ਸਨ। ਮੈਂ ਇਹ ਸੋਚ ਰਹੀ ਸੀ ਕਿ ਉਸ ਨੂੰ ਲੱਗਦਾ ਹੈ ਮੇਰੇ ਜਾਣ ਤੋਂ ਬਾਅਦ ਉਹ ਇਕੱਲਾ ਰਹਿ ਜਾਵੇਗਾ। ਉਸ ਨੂੰ ਇੱਕ ਦੋਸਤ ਤੇ ਇੱਕ ਭੈਣ ਦੀ ਲੋੜ ਸੀ, ਪਰ ਮੈਂ ਗਲਤ ਸੀ। ਇਹ ਜਜ਼ਬਾ, ਇਹ ਪਿਆਰ ਭੈਣ ਭਰਾ ਜਾਂ ਦੋਸਤ ਵਰਗਾ ਨਹੀਂ ਸੀ। ਇਹ ਜਨੂੰਨ ਕੁਝ ਹੋਰ ਹੀ ਸੀ। ਉਹ ਅੰਦਰੋਂ ਚੀਕਿਆ, ਮੈਂ ਸਾਰੀ ਦੁਨੀਆ ਨੂੰ ਅੱਗ ਲਾ ਦਿਆਂਗਾ, ਮੈਂ ਆਪਣੇ ਆਪ ਨੂੰ ਤਬਾਹ ਕਰ ਦਿਆਂਗਾ, ਮੈਂ ਆਪਣੀ ਰਾਧਿਕਾ ਜੀ ਤੋਂ ਬਿਨਾਂ ਨਹੀਂ ਰਹਿ ਸਕਦਾ। ਮੇਰੀ ਮਾਂ ਵੀ ਉਸ ਦੀਆਂ ਗੱਲਾਂ ਸੁਣ ਕੇ ਰੋਣ ਲੱਗ ਪਈ। ਅਸੀਂ ਉਸ ਦਾ ਇਹ ਰੂਪ ਕਦੀ ਨਹੀਂ ਦੇਖਿਆ ਸੀ। ਅਸੀਂ ਸਾਰੇ ਡਰੇ ਹੋਏ ਸੀ ਕਿ ਉਹ ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ ਲਵੇ। ਮੈਂ ਹੱਥ ਜੋੜ ਕੇ ਰੋਂਦੀ ਹੋਈ ਨੇ ਉਸ ਨੂੰ ਬੇਨਤੀ ਕੀਤੀ ਤਾਂ ਉਸਨੇ ਦਰਵਾਜ਼ਾ ਖੋਲ੍ਹ ਦਿੱਤਾ। ਉਹ ਬਹੁਤ ਰੋ ਰਿਹਾ ਸੀ। ਉਸ ਦੀਆਂ ਅੱਖਾਂ ਲਾਲ ਹੋ ਗਈਆਂ ਸਨ। ਫਿਰ ਅਚਾਨਕ ਉਸਨੇ ਮੈਨੂੰ ਜੱਫੀ ਪਾ ਲਈ। ਉਸ ਦਾ ਦਿਲ ਬਹੁਤ ਤੇਜ਼-ਤੇਜ਼ ਧੜਕ ਰਿਹਾ ਸੀ। ਉਹ ਕਹਿਣ ਲੱਗਾ ਕਿ ਮੈਂ ਇਸ ਮੁੰਦਰੀ ਨੂੰ ਸੁੱਟ ਦੇਵਾਂ, ਉਹ ਹੁੰਦਾ ਕੌਣ ਹੈ ਜੋ ਤੇਰੇ ਨਾਲ ਵਿਆਹ ਕਰੇਗਾ। ਛੋਟੇ ਬੱਚੇ ਵਾਂਗ ਉੱਚੀ-ਉੱਚੀ ਰੋ ਰਿਹਾ ਸੀ। ਮੇਰੀ ਮੰਮੀ ਨੂੰ ਕਹਿਣ ਲੱਗਾ, ਆਂਟੀ, ਰੱਬ ਦਾ ਵਾਸਤਾ, ਮੈਨੂੰ ਇੰਨਾ ਵੱਡਾ ਦੁੱਖ ਨਾ ਦਿਓ। ਰੱਬ ਨੇ ਮੇਰੇ ਮਾਂ-ਬਾਪ ਨੂੰ ਮੇਰੇ ਤੋਂ ਖੋਹ ਲਿਆ ਹੈ, ਮੇਰੀ ਰਾਧਿਕਾ ਜੀ ਮੇਰੇ ਤੋਂ ਨਾ ਖੋਵੋ। ਮੇਰੀ ਮਾਂ ਨੇ ਉਸ ਨੂੰ ਚੁੱਪ ਕਰਾਇਆ ਤੇ ਮੈਨੂੰ ਅੰਦਰ ਜਾਣ ਦਾ ਇਸ਼ਾਰਾ ਕੀਤਾ ਤਾਂ ਮੈਂ ਵਾਪਸ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਕਿ ਆਖਿਰ ਪਵਨ ਨੂੰ ਹੋ ਕੀ ਗਿਆ ਹੈ। ਮੈਂ ਹਜੇ ਇਸ ਉਲਝਣ ਵਿੱਚ ਹੀ ਸੀ ਕਿ ਮੇਰੇ ਮੋਬਾਈਲ ਦੀ ਘੰਟੀ ਵੱਜਣ ਲੱਗੀ। ਮੈਂ ਫੋਨ ਵੱਲ ਦੇਖਿਆ, ਮੋਹਿਤ ਦਾ ਕਾਲ ਸੀ। ਇਸ ਸਮੇਂ ਮੈਂ ਮਾਨਸਿਕ ਤੌਰ 'ਤੇ ਇੰਨੀ ਪਰੇਸ਼ਾਨ ਸੀ ਕਿ ਮੈਂ ਮੋਹਿਤ ਨਾਲ ਗੱਲ ਨਹੀਂ ਕਰ ਸਕਦੀ ਸੀ। ਮੈਂ ਸੋਚਿਆ ਉਸ ਨੂੰ ਕਹਿ ਦਿੰਦੀ ਹਾਂ, ਮੈਨੂੰ ਨੀਂਦ ਆ ਰਹੀ ਹੈ, ਮੈਂ ਕੱਲ੍ਹ ਨੂੰ ਗੱਲ ਕਰਾਂਗੀ। ਪਰ ਮੇਰੇ ਕੁਝ ਬੋਲਣ ਤੋਂ ਪਹਿਲਾਂ ਹੀ ਮੋਹਿਤ ਭੜਕ ਉੱਠਿਆ। ਉਹ ਗੁੱਸੇ ਵਿੱਚ ਆ ਕੇ ਕਹਿਣ ਲੱਗਾ, ਮੈਂ ਤੁਹਾਨੂੰ ਕਿੰਨੇ ਸਮੇਂ ਤੋਂ ਲਗਾਤਾਰ ਫੋਨ ਕਰ ਰਿਹਾ ਹਾਂ, ਅਚਾਨਕ ਫੋਨ ਬੰਦ ਕਰਕੇ ਤੁਸੀਂ ਕਿੱਥੇ ਚਲੇ ਗਏ? ਅੱਜ ਪਹਿਲੀ ਵਾਰ ਉਸਨੇ ਗੁੱਸੇ ਨਾਲ ਗੱਲ ਕੀਤੀ ਸੀ, ਪਰ ਮੈਂ ਉਸ ਨੂੰ ਕੀ ਦੱਸਦੀ ਕਿ ਮੈਂ ਕਿਸ ਉਲਝਣ ਵਿੱਚ ਹਾਂ। ਮੈਂ ਕਿਹਾ, ਮੰਮੀ ਦੀ ਤਬੀਅਤ ਅਚਾਨਕ ਵਿਗੜ ਗਈ ਸੀ, ਇਸ ਲਈ ਗੱਲ ਨਹੀਂ ਕਰ ਸਕੀ। ਮੈਨੂੰ ਉਸ ਨਾਲ ਝੂਠ ਬੋਲਣਾ ਪਿਆ, ਕਿਉਂਕਿ ਇਹ ਬਹਾਨਾ ਮੈਨੂੰ ਇਸ ਸਮੇਂ ਸਹੀ ਲੱਗਿਆ। ਇਹ ਸੁਣ ਕੇ ਮੋਹਿਤ ਚੁੱਪ ਹੋ ਗਿਆ ਤੇ ਫਿਰ ਆਪਣੇ ਰਵੱਈਏ ਲਈ ਮਾਫ਼ੀ ਮੰਗਣ ਲੱਗਾ ਤੇ ਮਾਂ ਦਾ ਹਾਲ-ਚਾਲ ਪੁੱਛਿਆ। ਪਰ ਮੈਂ ਮਾਨਸਿਕ ਤੌਰ 'ਤੇ ਬਹੁਤ ਪਰੇਸ਼ਾਨ ਸੀ। ਇੱਕ ਪਾਸੇ ਮੋਹਿਤ ਜਲਦੀ ਵਿਆਹ ਕਰਨ 'ਤੇ ਅੜਿਆ ਸੀ, ਦੂਜੇ ਪਾਸੇ ਪਵਨ ਇਸ ਸੱਚਾਈ ਨੂੰ ਮੰਨਣ ਲਈ ਤਿਆਰ ਨਹੀਂ ਸੀ। ਮੈਂ ਹਮੇਸ਼ਾ ਉਸ ਨਾਲ ਨਹੀਂ ਰਹਿ ਸਕਦੀ ਸੀ। ਆਖਰਕਾਰ ਮੈਨੂੰ ਕਿਸੇ ਨਾ ਕਿਸੇ ਦਿਨ ਵਿਆਹ ਕਰਨਾ ਹੀ ਹੈ। ਸੱਚ ਤਾਂ ਇਹ ਸੀ ਕਿ ਮੈਂ ਵੀ ਮੋਹਿਤ ਨੂੰ ਬਹੁਤ ਪਿਆਰ ਕਰਨ ਲੱਗ ਪਈ ਸੀ, ਕਿਉਂਕਿ ਉਹ ਮੇਰਾ ਮੰਗੇਤਰ ਸੀ ਤੇ ਉਹ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ। ਹੁਣ ਰਾਤ ਨੂੰ ਕਈ ਘੰਟਿਆਂ ਤੱਕ ਪਵਨ ਮੈਨੂੰ ਆਪਣੇ ਕੋਲ ਬਿਠਾਈ ਰੱਖਦਾ। ਸ਼ਾਇਦ ਉਹ ਜਾਣਦਾ ਸੀ ਕਿ ਮੋਹਿਤ ਮੇਰੇ ਨਾਲ ਰਾਤ ਨੂੰ ਗੱਲਾਂ ਕਰਦਾ ਹੈ। ਮੈਂ ਘੜੀ ਵੱਲ ਦੇਖਦੀ ਰਹਿੰਦੀ ਸੀ ਤੇ ਜਦੋਂ ਮੈਂ ਕਿਸੇ ਤਰ੍ਹਾਂ ਪਵਨ ਤੋਂ ਛੁਟਕਾਰਾ ਪਾ ਕੇ ਕਮਰੇ ਵਿੱਚ ਆਉਂਦੀ ਸੀ ਤਾਂ ਮੋਹਿਤ ਦੀਆਂ ਬਹੁਤ ਸਾਰੀਆਂ ਮਿਸ ਕਾਲਾਂ ਦੇਖ ਕੇ ਪਰੇਸ਼ਾਨ ਹੋ ਜਾਂਦੀ ਸੀ। ਹੁਣ ਮੈਂ ਰੋਜ਼-ਰੋਜ਼ ਕੀ ਬਹਾਨਾ ਬਣਾਉਂਦੀ? ਇੱਕ ਦਿਨ ਤਾਂ ਮੋਹਿਤ ਨੇ ਕਹਿ ਦਿੱਤਾ ਕਿ ਮੈਂ ਹੁਣ ਉਸ ਨੂੰ ਨਖਰੇ ਦਿਖਾਉਣ ਲੱਗ ਪਈ ਹਾਂ, ਮੈਂ ਉਸ ਨੂੰ ਪਿਆਰ ਨਹੀਂ ਕਰਦੀ ਹਾਂ। ਮੈਂ ਸਾਰੇ ਦਿਨ ਦਾ ਥੱਕਿਆ ਹੋਇਆ ਦਫ਼ਤਰ ਤੋਂ ਆਉਂਦਾ ਹਾਂ, ਇਸ ਲਈ ਮੈਂ ਰਾਤ ਨੂੰ ਕੁਝ ਸਮਾਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ ਤੇ ਤੁਸੀਂ ਰਾਤ ਦੇ 1 ਵਜੇ ਤੱਕ ਮੇਰੀ ਕਾਲ ਨਹੀਂ ਚੁੱਕਦੇ। ਤੁਸੀਂ ਕੀ ਚਾਹੁੰਦੇ ਹੋ? ਮੋਹਿਤ ਨੂੰ ਹੁਣ ਮੇਰੇ 'ਤੇ ਸ਼ੱਕ ਹੋਣ ਲੱਗਾ ਸੀ। ਮੈਂ ਡਰ ਗਈ ਤੇ ਉਸ ਨੂੰ ਕਿਹਾ ਕਿ ਮੈਂ ਪਵਨ ਦੇ ਕਮਰੇ ਵਿੱਚ ਹੁੰਦੀ ਹਾਂ। ਜਦੋਂ ਤੋਂ ਉਸਦੇ ਮਾਤਾ-ਪਿਤਾ ਦੀ ਮੌਤ ਹੋ ਗਈ ਹੈ, ਉਸ ਨੂੰ ਮੇਰੇ ਨਾਲ ਬਹੁਤ ਲਗਾਵ ਹੈ। ਜਦੋਂ ਤੱਕ ਉਹ ਮੇਰੇ ਨਾਲ ਗੱਲਾਂ ਨਹੀਂ ਕਰਦਾ, ਉਸ ਨੂੰ ਨੀਂਦ ਨਹੀਂ ਆਉਂਦੀ। ਮੈਂ ਸੋਚਿਆ ਕਿ ਮੋਹਿਤ ਮੇਰੀ ਗੱਲ ਸਮਝ ਜਾਵੇਗਾ, ਪਰ ਉਹ ਤਾਂ ਮੇਰੇ ਨਾਲ ਹੀ ਗੁੱਸੇ ਹੋਣ ਲੱਗਾ ਤੇ ਕਿਹਾ, ਤੁਸੀਂ ਰਾਤ ਦੇ ਸਮੇਂ ਪਵਨ ਦੇ ਕਮਰੇ ਵਿੱਚ ਕੀ ਕਰਦੇ ਹੋ? ਮੈਂ ਕਿਹਾ, ਮੋਹਿਤ, ਤੈਨੂੰ ਕੀ ਹੋ ਗਿਆ ਹੈ? ਉਹ ਇੱਕ ਛੋਟਾ ਬੱਚਾ ਹੈ ਤੇ ਉਹ ਮੈਨੂੰ ਆਪਣੀ ਵੱਡੀ ਭੈਣ ਸਮਝਦਾ ਹੈ। ਉਹ ਕਹਿਣ ਲੱਗਾ ਕਿ ਉਹ ਹੁਣ ਇੰਨਾ ਛੋਟਾ ਨਹੀਂ ਹੈ, ਉਹ 2 ਮਹੀਨਿਆਂ ਬਾਅਦ 17 ਸਾਲ ਦਾ ਹੋ ਜਾਵੇਗਾ। ਅੱਜ ਤੋਂ ਬਾਅਦ ਤੁਸੀਂ ਉਸਦੇ ਕਮਰੇ ਵਿੱਚ ਨਹੀਂ ਜਾਵੋਗੀ। ਫਿਰ ਮੈਂ ਕਿਸੇ ਤਰ੍ਹਾਂ ਮੋਹਿਤ ਦਾ ਮੂਡ ਠੀਕ ਕੀਤਾ। ਫਿਰ ਕੁਝ ਦਿਨਾਂ ਬਾਅਦ ਸਾਡੇ ਨਾਲ ਇੱਕ ਅਜਿਹਾ ਹਾਦਸਾ ਹੋਇਆ ਜਿਸ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਮੇਰੇ ਵਿਆਹ ਦੀ ਤਰੀਕ ਤੈਅ ਹੋ ਗਈ ਸੀ ਤੇ 15 ਦਿਨਾਂ ਬਾਅਦ ਸਾਡਾ ਵਿਆਹ ਹੋਣਾ ਸੀ, ਜਦੋਂ ਮੋਹਿਤ ਦਾ ਐਕਸੀਡੈਂਟ ਹੋ ਗਿਆ। ਉਸ ਦੀ ਲੱਤ ਦੀ ਹੱਡੀ ਟੁੱਟ ਗਈ ਸੀ। ਮੈਂ ਬਹੁਤ ਜ਼ਿਆਦਾ ਰੋ ਰਹੀ ਸੀ। ਉਸ ਸਮੇਂ ਪਵਨ ਹੀ ਸੀ ਜਿਸ ਨੇ ਮੇਰੇ ਹੰਝੂ ਪੂੰਝੇ। ਮੰਜੇ 'ਤੇ ਪੈਣ ਕਰਕੇ ਮੋਹਿਤ ਦੀ ਨੌਕਰੀ ਵੀ ਚਲੀ ਗਈ ਸੀ। ਮੇਰੇ ਪਿਤਾ ਦਾ ਕੰਮ ਵੀ ਖਤਮ ਹੋ ਗਿਆ ਸੀ, ਕਿਉਂਕਿ ਜਦੋਂ ਤੋਂ ਪਵਨ ਦੇ ਪਿਤਾ ਦੀ ਜ਼ਮੀਨ ਦੇ ਪੈਸੇ ਆਉਣੇ ਸ਼ੁਰੂ ਹੋਏ ਸਨ, ਪਿਤਾ ਨੇ ਆਪਣੇ ਕੰਮ 'ਤੇ ਧਿਆਨ ਦੇਣਾ ਬੰਦ ਕਰ ਦਿੱਤਾ ਸੀ। ਮੋਹਿਤ ਦੀ ਲੱਤ ਦਾ ਆਪਰੇਸ਼ਨ ਕਰਵਾਉਣਾ ਬਹੁਤ ਜ਼ਰੂਰੀ ਸੀ, ਪਰ ਮੋਹਿਤ ਦੀ ਆਰਥਿਕ ਹਾਲਤ ਅਜਿਹੇ ਨਹੀਂ ਸਨ ਕਿ ਉਹ ਆਪਰੇਸ਼ਨ ਕਰਵਾ ਸਕੇ। ਫਿਰ ਪਿਤਾ ਨੇ ਸੋਚਿਆ ਕਿ ਜੇਕਰ ਪਵਨ ਆਪਣੀ ਜ਼ਮੀਨ ਦਾ ਕੁਝ ਹਿੱਸਾ ਵੇਚ ਦੇਵੇ ਤਾਂ ਮੋਹਿਤ ਦਾ ਆਪਰੇਸ਼ਨ ਹੋ ਜਾਵੇਗਾ ਤੇ ਮੇਰਾ ਵਿਆਹ ਵੀ ਹੋ ਜਾਵੇਗਾ। ਪਰ ਮੁੱਦਾ ਇਹ ਸੀ ਕਿ ਉਸ ਦੀ ਉਮਰ 18 ਸਾਲ ਨਹੀਂ ਸੀ। ਪਰ ਜੇਕਰ ਉਸ ਦਾ ਵਿਆਹ 18 ਸਾਲ ਦੀ ਲੜਕੀ ਨਾਲ ਹੋਇਆ ਤਾਂ ਵਸੀਅਤ ਅਨੁਸਾਰ ਉਹ ਲੜਕੀ ਪਵਨ ਦੀ ਜਾਇਦਾਦ ਦੀ ਮਾਲਕ ਬਣ ਜਾਵੇਗੀ ਤੇ ਪਵਨ ਦੀ ਇਜਾਜ਼ਤ ਨਾਲ ਜਾਇਦਾਦ ਵੇਚ ਸਕਦੀ ਹੈ। ਜਦੋਂ ਮੰਮੀ ਨੇ ਇਹ ਗੱਲ ਮੈਨੂੰ ਕਹੀ ਤਾਂ ਮੈਂ ਸੁਣ ਕੇ ਹੈਰਾਨ ਹੋ ਗਈ। ਮੈਂ ਕਿਹਾ, ਮਾਂ, ਤੁਸੀਂ ਕੀ ਕਹਿ ਰਹੇ ਹੋ? ਮੈਂ ਉਸ ਨੂੰ ਭਰਾ ਸਮਝਦੀ ਹਾਂ। ਮੈਂ ਅਜਿਹਾ ਬਿਲਕੁਲ ਨਹੀਂ ਕਰ ਸਕਦੀ। ਮਾਂ ਨੇ ਕਿਹਾ, ਸਾਡੇ ਕੋਲ ਹੋਰ ਕੋਈ ਰਸਤਾ ਨਹੀਂ ਹੈ। ਮੋਹਿਤ ਦਾ ਆਪਰੇਸ਼ਨ ਕਰਵਾਉਣਾ ਬਹੁਤ ਜ਼ਰੂਰੀ ਹੈ, ਜਿਸ ਲਈ ਲੱਖਾਂ ਰੁਪਏ ਦੀ ਲੋੜ ਹੈ। ਜੇਕਰ ਮੋਹਿਤ ਦਾ ਆਪਰੇਸ਼ਨ ਸਮੇਂ ਸਿਰ ਨਾ ਕੀਤਾ ਗਿਆ ਤਾਂ ਉਸ ਦੀ ਲੱਤ ਖਰਾਬ ਹੋ ਸਕਦੀ ਹੈ ਤੇ ਡਾਕਟਰ ਨੂੰ ਉਸ ਦੀ ਲੱਤ ਕੱਟਣੀ ਪੈ ਸਕਦੀ ਹੈ। ਮੈਂ ਕਿਹਾ, ਪਵਨ ਮੈਨੂੰ ਆਪਣੀ ਭੈਣ ਸਮਝਦਾ ਹੈ। ਉਹ ਕਦੀ ਵੀ ਮੇਰੇ ਨਾਲ ਵਿਆਹ ਕਰਨ ਲਈ ਤਿਆਰ ਨਹੀਂ ਹੋਵੇਗਾ। ਤੁਸੀਂ ਸਾਨੂੰ ਕਿਉਂ ਪਰਖ ਰਹੇ ਹੋ? ਤੇ ਫਿਰ ਮੈਂ ਤੇ ਪਵਨ ਤੋਂ 5 ਸਾਲ ਵੱਡੀ ਹਾਂ। ਮੰਮੀ ਨੇ ਕਿਹਾ ਕਿ ਤੁਸੀਂ ਸਿਰਫ ਕਾਗਜ਼ੀ ਵਿਆਹ ਕਰਨਾ ਹੈ ਤਾਂ ਜੋ ਵਕੀਲ ਇਹ ਦਿਖਾ ਸਕੇ ਕਿ ਤੁਸੀਂ ਤੇ ਪਵਨ ਪਤੀ ਪਤਨੀ ਹੋ। ਉਸ ਤੋਂ ਬਾਅਦ ਫਿਰ ਸਾਡੀਆਂ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਮੈਂ ਕਿਹਾ, ਮੋਹਿਤ ਇਹ ਕਦੇ ਬਰਦਾਸ਼ਤ ਨਹੀਂ ਕਰੇਗਾ। ਮੰਮੀ ਕਹਿਣ ਲੱਗੀ ਕਿ ਉਹ ਖੁਦ ਬਹੁਤ ਬੇਵੱਸ ਹੈ, ਉਸ ਨੂੰ ਤੁਹਾਡੀ ਕਾਗਜ਼ੀ ਵਿਆਹ ਤੋਂ ਕੋਈ ਇਤਰਾਜ਼ ਨਹੀਂ ਹੈ। ਮੈਂ ਹੈਰਾਨ ਸੀ ਕਿ ਉਹ ਮੈਨੂੰ ਪਵਨ ਦੇ ਨੇੜੇ ਜਾਣ ਤੋਂ ਰੋਕਦਾ ਸੀ ਤੇ ਹੁਣ ਉਹ ਪਵਨ ਨਾਲ ਮੇਰਾ ਵਿਆਹ ਕਰਨ ਲਈ ਕਿਵੇਂ ਰਾਜ਼ੀ ਹੋ ਗਿਆ ਸੀ। ਮੈਨੂੰ ਇਹ ਸਭ ਕੁਝ ਪਸੰਦ ਨਹੀਂ ਸੀ, ਪਰ ਮੈਂ ਹਾਲਾਤਾਂ ਦੇ ਹੱਥੋਂ ਮਜਬੂਰ ਸੀ। ਇਸ ਸਮੇਂ ਪਵਨ 17 ਸਾਲ ਦਾ ਸੀ ਤੇ ਮੈਂ 22 ਸਾਲ ਦੀ ਸੀ। ਮੇਰਾ ਤੇ ਪਵਨ ਦਾ ਵਿਆਹ ਬਹੁਤ ਸਾਦਗੀ ਨਾਲ ਹੋਇਆ ਸੀ, ਕਿਉਂਕਿ ਇਹ ਸਿਰਫ ਕਾਗਜ਼ੀ ਵਿਆਹ ਸੀ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਵਿਆਹ ਦੇ ਤੀਜੇ ਦਿਨ ਹੀ ਪਵਨ ਮੈਨੂੰ ਕਹਿਣ ਲੱਗਾ, ਰਾਧਿਕਾ ਜੀ, ਤਿਆਰ ਹੋ ਜਾਵੋ, ਅਸੀਂ ਪਿੰਡ ਜਾ ਰਹੇ ਹਾਂ। ਮੈਂ ਕਿਹਾ, ਕਿਉਂ? ਉਸਨੇ ਕਿਹਾ ਕਿ ਜ਼ਮੀਨ ਦਾ ਕੰਮ ਉੱਥੇ ਹੀ ਹੋਵੇਗਾ। ਮੇਰੇ ਪਿਤਾ ਜੀ ਵੀ ਜਾਣ ਲਈ ਤਿਆਰ ਸਨ ਤਾਂ ਜੋ ਪਵਨ ਦੀ ਜ਼ਮੀਨ ਮੇਰੇ ਨਾਂ ਹੋ ਜਾਵੇ, ਤਾਂ ਜੋ ਉਸ ਜ਼ਮੀਨ ਦਾ ਕੁਝ ਹਿੱਸਾ ਵੇਚ ਕੇ ਮੋਹਿਤ ਦਾ ਆਪਰੇਸ਼ਨ ਹੋ ਸਕੇ। ਪਰ ਪਵਨ ਨੇ ਇਨਕਾਰ ਕਰ ਦਿੱਤਾ ਤੇ ਕਿਹਾ, ਅੰਕਲ ਜੀ, ਕੁਝ ਦਿਨਾਂ ਦੀ ਗੱਲ ਹੈ, ਜੋ ਵੀ ਕੰਮ ਹੈ ਅਸੀਂ ਕਰ ਆਵਾਂਗੇ, ਤੁਸੀਂ ਉੱਥੇ ਜਾ ਕੇ ਕੀ ਕਰੋਗੇ? ਸ਼ਹਿਰ ਦੇ ਮੁਕਾਬਲੇ ਪਿੰਡ ਵਿੱਚ ਮੌਸਮ ਬਹੁਤ ਠੰਡਾ ਹੈ ਤੇ ਤੁਹਾਨੂੰ ਤਾਂ ਵੈਸੇ ਵੀ ਬਹੁਤ ਜਲਦੀ ਠੰਡ ਹੋ ਜਾਂਦੀ ਹੈ। ਪਵਨ ਦੀ ਗੱਲ ਸੁਣ ਕੇ ਮੈਂ ਪਿਤਾ ਜੀ ਨੂੰ ਕਿਹਾ, ਤੁਸੀਂ ਰਹਿਣ ਦਿਓ। ਫਿਰ ਪਵਨ ਮੈਨੂੰ ਆਪਣੇ ਨਾਲ ਲੈ ਕੇ ਇਕੱਲਾ ਹੀ ਪਿੰਡ ਆ ਗਿਆ ਸੀ। 15 ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਪਿੰਡ ਪਹੁੰਚੇ। ਪਵਨ ਦੀ ਹਵੇਲੀ ਬਹੁਤ ਵੱਡੀ ਸੀ, ਜਿਸ ਨੂੰ ਖੋਲ੍ਹਣ ਲਈ ਉਸਨੇ ਆਪਣੇ ਮਾਲੀ ਨੂੰ ਕਿਹਾ ਸੀ।
ਮੈਂ ਬਹੁਤ ਥੱਕ ਗਈ ਸੀ, ਇਸ ਲਈ ਮੈਂ ਸੌਣਾ ਚਾਹੁੰਦੀ ਸੀ। ਪਰ ਪਵਨ ਨੇ ਮੈਨੂੰ ਅਲਮਾਰੀ ਵਿੱਚੋਂ ਇੱਕ ਫੈਂਸੀ ਸਾੜੀ ਕੱਢ ਕੇ ਦਿੱਤੀ ਤੇ ਕਿਹਾ, "ਇਸ ਨੂੰ ਪਹਿਨ ਲਵੋ, ਮੇਰੇ ਪਿੰਡ ਦੇ ਕੁਝ ਜਾਣ ਪਹਿਚਾਣ ਵਾਲੇ ਤੁਹਾਨੂੰ ਮਿਲਣ ਲਈ ਆਉਣ ਵਾਲੇ ਹਨ, ਕਿਉਂਕਿ ਉਹ ਤੁਹਾਨੂੰ ਦੇਖਣਾ ਚਾਹੁੰਦੇ ਹਨ।" ਪਵਨ ਦੇ ਕਹਿਣ 'ਤੇ ਮੈਂ ਉਹ ਸਾੜੀ ਪਹਿਨ ਲਈ। ਉਸ ਦੇ ਪਿੰਡ ਦੇ ਕਈ ਲੋਕ ਮਿਲਣ ਆਏ ਸਨ। ਰਾਤ ਤੱਕ ਮੈਂ ਪੂਰੀ ਤਰ੍ਹਾਂ ਥੱਕ ਗਈ ਸੀ, ਇਸ ਲਈ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੇਰਾ ਇਰਾਦਾ ਆਰਾਮ ਕਰਨ ਦਾ ਸੀ, ਇਸ ਲਈ ਜਿਵੇਂ ਹੀ ਮੈਂ ਅਲਮਾਰੀ ਵਿੱਚੋਂ ਆਪਣਾ ਸਾਦਾ ਜਿਹਾ ਸੂਟ ਕੱਢਿਆ ਤਾਂ ਪਵਨ ਕਮਰੇ ਵਿੱਚ ਆ ਗਿਆ ਤੇ ਉਸਨੇ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਉਸ ਦੀ ਇਸ ਹਰਕਤ ਤੋਂ ਹੈਰਾਨ ਹੋ ਗਈ। ਫਿਰ ਮੇਰੇ ਹੱਥੋਂ ਉਹ ਸਾਦਾ ਨਾਈਟ ਸੂਟ ਫੜ ਕੇ ਅਲਮਾਰੀ ਵਿੱਚ ਰੱਖ ਦਿੱਤਾ ਤੇ ਕਿਹਾ, "ਰਾਧਿਕਾ, ਕਾਹਦੀ ਕਾਹਲੀ ਹੈ?" ਪਹਿਲੀ ਵਾਰ ਉਸਨੇ ਮੈਨੂੰ ਸਿਰਫ ਮੇਰਾ ਨਾਮ ਲੈ ਕੇ ਬੁਲਾਇਆ। ਮੈਂ ਕਿਹਾ, "ਪਵਨ, ਮੈਂ ਥੱਕ ਗਈ ਹਾਂ, ਮੈਂ ਸੌਣਾ ਚਾਹੁੰਦੀ ਹਾਂ।" ਉਹ ਮੇਰੀਆਂ ਗੱਲਾਂ 'ਤੇ ਮੁਸਕਰਾਉਣ ਲੱਗਾ ਤੇ ਕਿਹਾ, "ਤੂੰ ਇੰਜ ਕਿਵੇਂ ਸੌਂ ਸਕਦੀ ਹੈ? ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਹਨ। ਮੈਂ ਤੁਹਾਨੂੰ ਇਹ ਦੱਸਣਾ ਹੈ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਹਾਂ।" ਫਿਰ ਉਹਨੇ ਮੈਨੂੰ ਬੈੱਡ 'ਤੇ ਲਿਜਾ ਕੇ ਬੈਠਾ ਦਿੱਤਾ। ਉਸ ਦਾ ਰਵੱਈਆ ਦੇਖ ਕੇ ਮੇਰਾ ਦਿਲ ਧੜਕਣਾ ਬੰਦ ਹੋ ਗਿਆ ਸੀ। ਮੈਂ ਕਿਹਾ, "ਤੂੰ ਇੱਥੋਂ ਚਲਾ ਜਾ ਪਵਨ, ਮੈਂ ਤੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ।" ਪਰ ਉਹਦੇ ਉੱਤੇ ਤਾਂ ਜਿਵੇਂ ਕਿਸੇ ਗੱਲ ਦਾ ਕੋਈ ਅਸਰ ਨਾ ਹੋਇਆ। ਉਸਨੇ ਕਿਹਾ, "ਮੈਂ ਇਸ ਰਾਤ ਦਾ ਬੇਚੈਨੀ ਨਾਲ ਉਡੀਕ ਕੀਤੀ ਹੈ। ਇਹ ਕਿਵੇਂ ਸੰਭਵ ਹੈ ਕਿ ਮੈਂ ਤੈਨੂੰ ਛੱਡ ਕੇ ਚਲਾ ਜਾਵਾਂ? ਮੈਂ ਤੇਰੇ ਨਾਲ ਵਿਆਹ ਕੀਤਾ ਹੈ, ਮੈਨੂੰ ਮੇਰਾ ਹੱਕ ਚਾਹੀਦਾ ਹੈ।" ਇਹ ਕਹਿੰਦਿਆਂ ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਮੈਂ ਉਸ ਦੀਆਂ ਬਾਹਾਂ ਤੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਮੈਨੂੰ ਮਜ਼ਬੂਤੀ ਨਾਲ ਫੜੀ ਬੈਠਾ ਸੀ। ਮੈਂ ਕਿਹਾ, "ਤੁਸੀਂ ਜਾਣਦੇ ਹੋ, ਇਹ ਵਿਆਹ ਕਰਨਾ ਮੇਰੀ ਮਜਬੂਰੀ ਸੀ। ਮੈਂ ਮੋਹਿਤ ਦੇ।" ਇਸ ਤੋਂ ਪਹਿਲਾਂ ਕਿ ਮੈਂ ਆਪਣੀ ਬਾਕੀ ਗੱਲ ਪੂਰੀ ਕਰਦੀ, ਉਸਨੇ ਮੇਰੇ ਮੂੰਹ 'ਤੇ ਹੱਥ ਰੱਖ ਕੇ ਕਿਹਾ, "ਤੁਸੀਂ ਮੇਰੀ ਪਤਨੀ ਹੋ, ਹੁਣ ਮੈਂ ਤੁਹਾਡੇ ਮੂੰਹੋਂ ਕਿਸੇ ਹੋਰ ਆਦਮੀ ਦਾ ਨਾਮ ਨਹੀਂ ਸੁਣਾਂਗਾ।" ਇਹ ਕਹਿ ਕੇ ਉਸਨੇ ਮੈਨੂੰ ਬੈੱਡ 'ਤੇ ਧੱਕਾ ਦੇ ਦਿੱਤਾ ਤੇ ਕਿਹਾ, "ਰਾਧਿਕਾ, ਤੈਨੂੰ ਪਤਾ ਹੀ ਨਹੀਂ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਹਾਂ। ਭੁੱਲ ਜਾ ਉਸ ਮੋਹਿਤ ਨੂੰ। ਮੈਂ ਤੈਨੂੰ ਇੰਨਾ ਪਿਆਰ ਕਰਾਂਗਾ ਕਿ ਤੂੰ ਸੰਭਾਲ ਨਹੀਂ ਸਕੇਂਗੀ। ਜਦੋਂ ਮੈਂ ਪਹਿਲੀ ਵਾਰ ਤੇਰੇ ਘਰ ਗਿਆ ਸੀ ਤਾਂ ਤੁਸੀਂ ਮੈਨੂੰ ਦਿਲਾਸਾ ਦਿੰਦੇ ਹੋਏ ਗਲੇ ਲਾਇਆ ਸੀ। ਉਦੋਂ ਤੋਂ ਹੀ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਸੀ।" ਉਸ ਦੀਆਂ ਤਕੜੀਆਂ ਬਾਹਾਂ 'ਚੋਂ ਮੈਂ ਆਪਣੇ ਆਪ ਨੂੰ ਛੁਡਾ ਨਹੀਂ ਸਕੀ। ਮੇਰੀਆਂ ਅੱਖਾਂ 'ਚੋਂ ਬੇਵਸੀ ਦੇ ਹੰਝੂ ਵਹਿ ਰਹੇ ਸਨ। ਜਿਸ ਨੂੰ ਮੈਂ ਅੱਜ ਤੱਕ ਆਪਣਾ ਛੋਟਾ ਭਰਾ ਸਮਝ ਕੇ ਪਿਆਰ ਕਰਦੀ ਰਹੀ, ਉਹ ਤਾਂ ਮੈਨੂੰ ਭੈਣ ਸਮਝਦਾ ਹੀ ਨਹੀਂ ਸੀ। ਰਾਤ ਭਰ ਉਸਨੇ ਮੈਨੂੰ ਚੰਗੀ ਤਰ੍ਹਾਂ ਸਮਝਾਇਆ ਸੀ ਕਿ ਉਹ ਮੇਰੇ ਬਾਰੇ ਕੀ ਸੋਚਦਾ ਹੈ। ਉਸਨੇ ਜਾਣਬੁੱਝ ਕੇ ਆਪਣਾ ਹੱਥ ਕੱਟ ਦਿੱਤਾ ਸੀ ਤਾਂ ਜੋ ਮੋਹਿਤ ਮੇਰੇ ਤੋਂ ਦੂਰ ਰਹੇ। ਉਸਨੇ ਮੇਰੀ ਮੰਗਣੀ ਵਾਲੇ ਦਿਨ ਹੰਗਾਮਾ ਵੀ ਜਾਣਬੁੱਝ ਕੇ ਕੀਤਾ ਸੀ, ਮੋਹਿਤ ਤੋਂ ਮੈਨੂੰ ਦੂਰ ਰੱਖਣ ਲਈ। ਉਹ ਜਾਣਬੁੱਝ ਕੇ ਮੈਨੂੰ ਬਹਾਨੇ ਨਾਲ ਆਪਣੇ ਕੋਲ ਬਿਠਾ ਕੇ ਰੱਖਦਾ ਸੀ ਤਾਂ ਜੋ ਮੈਂ ਮੋਹਿਤ ਨਾਲ ਗੱਲ ਨਾ ਕਰ ਸਕਾਂ।
ਮੋਹਿਤ ਦਾ ਐਕਸੀਡੈਂਟ ਵੀ ਇਸੇ ਨੇ ਕਰਵਾਇਆ ਸੀ। ਉਹ ਜਾਣਦਾ ਸੀ ਕਿ ਮੇਰੇ ਪਿਤਾ ਕੋਲ ਕੁਝ ਨਹੀਂ ਹੈ ਤੇ ਮੋਹਿਤ ਵੀ ਬਿਨਾਂ ਨੌਕਰੀ ਤੋਂ ਬੇਰੁਜ਼ਗਾਰ ਹੈ। ਇਸੇ ਲਈ ਮੇਰੇ ਮਾਤਾ-ਪਿਤਾ ਲਾਲਚ ਵਿੱਚ ਆ ਕੇ ਉਸ ਦੇ ਨਾਲ ਮੇਰਾ ਵਿਆਹ ਕਰ ਦੇਣਗੇ। ਉਸਨੇ ਮੈਨੂੰ ਕਿਹਾ ਸੀ ਕਿ ਹੁਣ ਉਹ ਸ਼ਹਿਰ ਵਾਪਸ ਨਹੀਂ ਜਾਵੇਗਾ ਤੇ ਨਾ ਹੀ ਉਹ ਮੇਰੇ ਨਾਮ ਆਪਣੀ ਜ਼ਮੀਨ ਕਰੇਗਾ। ਮੈਂ ਉਸ ਦੀ ਪਤਨੀ ਹਾਂ, ਉਹ ਮੈਨੂੰ ਪਿਆਰ ਕਰਦਾ ਹੈ, ਇਸ ਲਈ ਮੈਨੂੰ ਉਸ ਦੇ ਨਾਲ ਹੀ ਰਹਿਣਾ ਪਵੇਗਾ। ਜੋ ਰਿਸ਼ਤਾ ਉਸਨੇ ਮੇਰੇ ਨਾਲ ਬਣਾ ਲਿਆ ਸੀ, ਇਸ ਤੋਂ ਬਾਅਦ ਮੋਹਿਤ ਮੈਨੂੰ ਕਦੇ ਸਵੀਕਾਰ ਨਾ ਕਰਦਾ। ਪਵਨ ਨੇ ਕਿਹਾ, ਰਾਧਿਕਾ, ਤੇਰੀ ਵੀ ਗਲਤੀ ਹੈ। ਤੁਸੀਂ ਮੈਨੂੰ ਆਪਣੇ ਨੇੜੇ ਆਉਣ ਤੋਂ ਕਿਉਂ ਨਹੀਂ ਰੋਕਿਆ? ਮੇਰੇ ਤੇ ਕਦੇ ਕੋਈ ਪਾਬੰਦੀ ਨਹੀਂ ਲਗਾਈ। ਇਸ ਲਈ ਇਹ ਸੰਭਵ ਨਹੀਂ ਸੀ ਕਿ ਮੈਂ ਤੈਨੂੰ ਕਿਸੇ ਹੋਰ ਦੀ ਹੋਣ ਦਿੰਦਾ। ਮੈਂ ਰੋ ਰਹੀ ਸੀ ਕਿਉਂਕਿ ਮੈਂ ਸਿਰਫ ਮੋਹਿਤ ਨੂੰ ਪਿਆਰ ਕੀਤਾ ਸੀ ਤੇ ਰਿਸ਼ਤਾ ਮੈਨੂੰ ਪਵਨ ਨਾਲ ਨਿਭਾਉਣਾ ਪੈਣਾ ਸੀ। ਹੁਣ ਮੈਂ ਸੋਚ ਰਹੀ ਸੀ ਕਿ ਮੈਨੂੰ ਉਸ ਨਾਲ ਹਮਦਰਦੀ ਰੱਖਣੀ ਬਹੁਤ ਮਹਿੰਗੀ ਪਈ ਸੀ। ਜਦੋਂ ਮੈਂ ਆਪਣੇ ਪਿਤਾ ਨੂੰ ਫੋਨ ਤੇ ਸਾਰੀ ਗੱਲ ਦੱਸੀ ਤਾਂ ਉਹ ਵੀ ਹੈਰਾਨ ਰਹਿ ਗਏ। ਉਹਨਾਂ ਨੇ ਪਵਨ ਨਾਲ ਗੱਲ ਕੀਤੀ ਤੇ ਉਸ ਨੂੰ ਬਹੁਤ ਬੁਰਾ ਭਲਾ ਕਿਹਾ। ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਅਹਿਸਾਨ ਨੂੰ ਭੁੱਲ ਗਏ ਹੋ। ਜਦੋਂ ਤੁਹਾਡਾ ਕੋਈ ਨਹੀਂ ਸੀ ਤਾਂ ਅਸੀਂ ਤੁਹਾਡਾ ਸਾਥ ਦਿੱਤਾ। ਪਿਤਾ ਜੀ ਮੈਨੂੰ ਕਹਿਣ ਲੱਗੇ ਕਿ ਹੁਣੇ ਮੈਂ ਤੁਹਾਨੂੰ ਲੈਣ ਆ ਰਿਹਾ ਹਾਂ ਤੇ ਅਦਾਲਤ ਦੇ ਜ਼ਰੀਏ ਮੈਂ ਤੁਹਾਨੂੰ ਪਵਨ ਤੋਂ ਤਲਾਕ ਦਵਾ ਦਿਆਂਗਾ। ਪਰ ਮੇਰੀ ਮਾਂ ਨੂੰ ਜਦੋਂ ਸਭ ਕੁਝ ਪਤਾ ਲੱਗਾ ਤਾਂ ਉਸਨੇ ਮੈਨੂੰ ਫੋਨ ਤੇ ਸਮਝਾਇਆ, ਰਾਧਿਕਾ, ਜੋ ਹੋਇਆ ਭੁੱਲ ਜਾ, ਹੁਣ ਤੇਰਾ ਪਤੀ ਪਵਨ ਹੈ ਤੇ ਉਸ ਨੂੰ ਹੀ ਸਵੀਕਾਰ ਕਰੋ। ਤੁਹਾਡੇ ਦੋਵਾਂ ਵਿਚਕਾਰ ਜੋ ਰਿਸ਼ਤਾ ਬਣ ਗਿਆ ਹੈ, ਉਸ ਤੋਂ ਬਾਅਦ ਮੋਹਿਤ ਵੀ ਤੁਹਾਨੂੰ ਸਵੀਕਾਰ ਨਹੀਂ ਕਰੇਗਾ। ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਵੇਗੀ ਤੇ ਫਿਰ ਪਵਨ ਤੁਹਾਨੂੰ ਪਿਆਰ ਕਰਦਾ ਹੈ। ਉਸਨੇ ਇਹ ਸਭ ਤੁਹਾਡੇ ਪਿਆਰ ਕਰਕੇ ਕੀਤਾ ਹੈ। ਮੋਹਿਤ ਨੂੰ ਆਪਣੇ ਦਿਲ ਵਿੱਚੋਂ ਕੱਢ ਦਿਓ ਤੇ ਪਵਨ ਨੂੰ ਦਿਲ ਤੋਂ ਸਵੀਕਾਰ ਕਰ ਲਵੋ। ਮੈਂ ਕਾਲ ਕੱਟ ਦਿੱਤੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ ਤੇ ਹੁਣ ਮੈਂ ਬੈਠੀ ਸੋਚ ਰਹੀ ਹਾਂ, ਮੈਂ ਅੱਗੇ ਕੀ ਫੈਸਲਾ ਕਰਾਂ? ਕੀ ਪਵਨ ਨੂੰ ਸਵੀਕਾਰ ਕਰਨਾ ਚਾਹੀਦਾ ਹੈ ਜਾਂ ਮੈਂ ਆਪਣੇ ਪਿਤਾ ਨਾਲ ਜਾ ਕੇ ਪਵਨ ਤੋਂ ਅਦਾਲਤ ਵਿੱਚ ਤਲਾਕ ਲੈ ਲਵਾਂ? ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸੋ ਕਿ ਰਾਧਿਕਾ ਨੂੰ ਹੁਣ ਕੀ ਕਰਨਾ ਚਾਹੀਦਾ ਹੈ। ਧੰਨਵਾਦ ਜੀ ਸਾਰਿਆਂ ਦਾ।